ਸਵੇਰੇ ਤੇਰੀ ਮੰਨ ਲਓ ਗੱਲ ਕੱਲ ਹੋਈ ਹੈ ਗੱਲ ਇਹਦੇ ਨਾਲ?
ਰਾਤ ਹੋਈ ਹੈ।
ਰਾਤ 8:30 ਹੋਈ ਹੈ ਜੀ। ਉਸ ਤੋਂ ਬਾਅਦ 9:15 ਵਜੇ, 9:10 ਤੇ ਘਰੋਂ ਆਇਆ ਫੋਨ।
ਕਹਿੰਦੇ ਫੋਨ ਬੰਦ ਆ ਜਾਂਦਾ।
ਉਹਦਾ ਮੜਾ ਸਾਈਡ ਤੇ ਹੋ ਜਾਊਗਾ।
ਯਾਰ ਭੈਣ ਚੋਦ ਆਪਣਾ ਬੰਦਾ ਯਾਰ ਕੀ ਹਨਾ।
ਚੋਪਰੇ ਰਹਿਣ ਲੱਗ ਗਿਆ ਜਿਹੜਾ ਆਪਣੇ ਪਿੰਡ ਵਾਲਾ।
ਉਹਦੀ।
ਵੀਡੀਓ ਨਹੀਂ ਬਣੀ ਹੈਗੀ।
ਫਾਈਲ ਫੋਟੋ ਚਾਹੀਦੀ ਆ ਪਾਸਪੋਰਟ।
ਇਧਰ ਹੋ ਜਾ ਮਾੜਾ।
ਅਸੀਂ ਆਏ ਆ ਬਈ ਯਾਰ, ਤੜਕੇ ਸਾਡੇ ਕੋਲੇ ਫੋਨ ਗਿਆ ਇੱਕ ਵਾਰੀ, ਤੁਹਾਡਾ ਮੁੰਡਾ ਡਿੱਗਿਆ ਪਿਆ ਹੈਗਾ। ਅਸੀਂ ਆ ਕੇ ਦੇਖਿਆ ਤਾਂ ਉਹ ਦਾਹਾਂ ਨਾਲ ਵੱਢਿਆ ਪਿਆ ਬਾਬਾ ਯਾਰ। ਤੇ ਹੁਣ ਦੇਖੋ, 5-6 ਮਹੀਨੇ ਪਹਿਲਾਂ ਵੀ ਇਹਨਾਂ ਨੂੰ ਕੋਈ ਇੱਕ ਧਮਕੀ ਮਿਲਦੀ ਸੀਗੀ, ਪੱਤਰ ਮਿਲਦੇ ਸੀ, ਦੁਕਾਨ ਮੂਹਰੇ ਲਾ ਜਾਂਦੇ ਸੀ ਪੋਸਟਰ ਜੀ, ਵੀ ਇਹਦੀ ਦੁਕਾਨ ਚੁਕਾਓ, ਇਹਦੀ ਦੁਕਾਨ ਚੁਕਾਓ। ਪਤਾ ਲੱਗ ਨਹੀਂ ਸੀ ਰਿਹਾ, ਸਾਰੇ ਪਿੰਡ 'ਚ ਵੀ ਰੌਲਾ ਪੈ ਰਿਹਾ ਸੀ। ਜੇ ਪੁਲਿਸ ਬਰੀਕੀ ਨਾਲ ਜਾਂਚ ਕਰੇ ਤਾਂ ਸਾਨੂੰ ਪੁਲਿਸ ਤੇ ਵਿਸ਼ਵਾਸ ਹੈ ਵੀ ਪੁਲਿਸ ਬਰੀਕੀ ਨਾਲ ਜਾਂਚ ਕਰੇ ਤਾਂ ਪੁਲਿਸ ਸਾਡਾ ਕੇਸ ਬਸ ਛੇਤੀ ਤੋਂ ਛੇਤੀ ਤੇ ਕੱਢੂਗੀ।
ਕਿਵੇਂ ਕਤਲ ਕਿਵੇਂ ਹੋਇਆ ਲੱਗਦਾ ਹੈ?
ਕਤਲ ਜੀ ਕੋਈ ਪਤਾ ਨਹੀਂ ਲੱਗ ਰਿਹਾ ਹੈ ਜੀ, ਵੀ ਦੋ ਬੰਦੇ ਗੱਡੀ 3-4 ਕਿਲੋਮੀਟਰ ਤੋਂ ਕਿੱਲਿਆਂ ਤੋਂ ਭੱਜਿਆ ਹੋਇਆ ਵੀ ਹੈ ਜੀ। ਇਹ ਭੱਜ ਕੇ ਆਇਆ ਗਾ, ਖੂਨ ਚ ਆਉਂਦਾ ਆਉਂਦਾ ਮਗਰ ਹੋ ਸਕਦਾ ਬੰਦੇ ਉਹਦੇ ਮਗਰ ਦਾਅ ਮਾਰਦੇ ਆਉਂਦੇ ਨੇ, ਸੜਕ ਤੇ ਆ ਕੇ ਡਿੱਗਿਆ ਜੀ ਇਹ। ਦੇਖੋ ਫਿਰ ਵੀ ਸਾਨੂੰ ਤਾਂ ਤੜਕੇ ਪਤਾ ਲੱਗਿਆ ਜੀ।
ਬਾਜੀਗਰ ਬਸਤੀ ਚੱਲ ਰਹੀ ਹੈ।
ਹਾਂ, ਪੁਲਿਸ ਜਾਂਚ ਕਰ ਰਹੀ ਹੈ ਜੀ, ਬਹੁਤ ਬਰੀਕੀ ਨਾਲ ਜਾਂਚ ਚੱਲ ਰਹੀ ਹੈ। ਖੈਰ ਇਹੋ ਜਿਹੀ ਗੱਲ ਨਹੀਂ, ਸਾਨੂੰ 2 ਘੰਟੇ ਹੋ ਗਏ ਲੱਗਿਆ ਨੂੰ ਜੀ, ਇਹ ਫਿਰ ਵੀ ਦੇਖ ਰਹੇ ਨੇ ਜੀ, ਫਿੰਗਰਪ੍ਰਿੰਟ ਵਗੈਰਾ ਇਹਨਾਂ ਦੇ ਕੋਈ ਦੇਖਣਗੇ ਜੀ ਵੀ ਕੀ ਗੱਲ ਹੈ ਜੀ।
ਵੀ ਮਿਲਿਆ?
ਹਾਂ ਜੀ, ਇੱਕ ਦਾਅ ਪਿਆ ਸੀਗਾ ਜੀ, ਕੋਲੇ ਹੀ ਪਿਆ ਸੀ ਦਾਅ ਜੀ।
ਮੰਗ ਕੀ ਕਰਦੇ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ ਵੀ ਸਾਡੋਂ ਜੀ ਇਹ ਜਿਹੜੇ ਬੰਦੇ ਨੇ ਕੰਮ ਕੀਤਾ ਜੀ, ਉਹਨੂੰ ਕੋਈ ਕੱਢ ਤੋਂ ਕੱਢ ਦੀ ਸਜ਼ਾ ਦਿੱਤੀ ਜਾਵੇ ਜੀ ਤੇ ਪੁਲਿਸ ਉਹਦੀ ਪੂਰੀ ਜਾਂਚ ਕਰੇ ਜੀ। ਦੇਖੋ, ਇਹ 5-6 ਮਹੀਨੇ ਪਹਿਲਾਂ ਵੀ ਇਹਨਾਂ ਦੀ ਦੁਕਾਨ ਮੂਹਰੇ ਪੋਸਟਰ ਲੱਗਦੇ ਰਹੇ ਨੇ ਜੀ, ਪਿੰਡ 'ਚ ਵੀ ਰੌਲਾ ਪਿਆ ਰਿਹਾ ਜੀ, ਬੰਦੇ ਦਾ ਹਜੇ ਤੱਕ ਪਤਾ ਨਹੀਂ ਲੱਗ ਰਿਹਾ ਜੀ ਕਿ ਪੋਸਟਰ ਕੌਣ ਬੰਦਾ ਲਾ ਰਿਹਾ ਜੀ। ਇਹ ਬਸ ਲਾਉਂਦਾ ਇਹ ਹੈ ਵੀ ਇਹਦੀ ਦੁਕਾਨ ਚੁਕਾਓ ਜੀ। ਹਾਂ ਜੀ, ਗੱਡੀ ਦੀ ਸੀਟ ਤੇ ਜੀ ਕੋਈ ਪਤਾ ਨਹੀਂ ਲੱਗ ਰਿਹਾ, ਗੱਡੀ ਚਲਾਉਂਦਾ ਹੋਊਗਾ ਜੀ, ਮਗਰ ਬੰਦੇ ਨੇ ਬੈਠੇ ਨੇ, ਇਹਦੇ ਵਾਲ ਪੱਟੇ ਆ ਜੀ, ਵਾਲ ਵੀ ਇਹਦੇ ਪੱਟੇ ਗਏ ਜੀ, ਉਹ ਗੱਡੀ ਦੇ ਵਿੱਚ ਵਾਲ ਵੀ ਪਏ ਨੇ ਜੀ। ਉੱਥੋਂ ਬੰਦੇ ਦੇ ਜੀ ਕੋਈ ਸੱਟ ਘੱਟ ਵੱਜੀ ਤਾਂ ਬੰਦਾ ਭੱਜਿਆ ਵੀ ਹੈ ਜੀ, 4 ਕਿੱਲਿਆਂ ਦੀ ਬਾਹੀ ਭੱਜ ਕੇ ਆ ਕੇ ਸੜਕ ਤੇ ਡਿੱਗਿਆ ਜੀ ਬੰਦਾ। ਜਾਨ ਬਚਾਉਂਦਾ ਹੋਊਗਾ ਜੀ, ਸੜਕ ਤੇ ਬਚਾਉਂਦਾ ਅਗਲਾ ਵਿੱਚ ਭੱਜਦਾ ਹੀ ਹੈ ਜੀ।
ਕਿੱਥੇ ਕਿੱਥੇ ਕੱਟ ਦੇ ਨਿਸ਼ਾਨ ਹੈਗੇ?
ਇਹਦੇ ਕੱਟ ਦੇ ਜੀ ਇੱਕ ਤਾਂ ਗੁੱਟ ਤੇ ਹੈ ਜੀ, ਸਿਰ 'ਚ ਹੈ ਜੀ, ਕੰਨਾਂ ਕੋਲੇ ਨੇ ਜੀ, ਦੋਨੇ ਲੱਤ ਦੋਨੇ ਬਾਹਾਂ ਤੇ ਹੈ ਜੀ।
ਹਾਂਜੀ, ਇਹ ਜਿਹੜੀ ਅੱਜ ਮੰਦਭਾਗੀ ਘਟਨਾ ਹੋਈ ਹੈ, ਮੈਂ ਇਸ ਦੀ ਪੁਰਜ਼ੋਰ ਨਿਖੇਧੀ ਕਰਦੀ ਹਾਂ। ਇਹ ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ। ਸਾਡੀ ਪਾਰਟੀ ਵੱਲੋਂ ਇਸ ਦੀ ਪੂਰੀ ਨਿਖੇਧੀ ਕੀਤੀ ਜਾਂਦੀ ਹੈ। ਅਸੀਂ ਪਰਿਵਾਰ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜੋ ਜੋ ਇਹ ਘਟਨਾ ਵਾਪਰੀ ਹੈ, ਉਹਦੇ ਸੰਬੰਧ ਵਿੱਚ ਅਸੀਂ ਪੁਲਿਸ ਨਾਲ ਵੀ ਗੱਲ ਕੀਤੀ ਹੈ। ਬਹੁਤ ਜਲਦ ਜੋ ਵੀ ਇਹਦੇ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਅਤੇ ਅਸੀਂ ਪਰਿਵਾਰ ਦੇ ਨਾਲ ਬੜੀ ਇਹ ਦੁੱਖ, ਦੇਖੋ ਮੋੜ ਕੇ ਤਾਂ ਨਹੀਂ ਅਸੀਂ ਲੈ ਕੇ ਆ ਸਕਦੇ, ਪਰ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਸਾਡੀ।
ਜੀ, ਆਪਾਂ ਤਪਾ ਪੱਖੋ ਕੈਂਚੀਆਂ ਰੋਡ ਤੇ ਖੜ੍ਹੇ ਹਾਂ, ਜਿੱਥੇ ਸਾਨੂੰ ਇਹ ਇਤਲਾਹ ਮਿਲੀ ਅੱਜ ਸਵੇਰੇ ਕਿ ਇੱਥੇ ਇੱਕ ਡੈੱਡ ਬੋਡੀ ਰੋਡ ਦੇ ਸਾਈਡ ਤੇ ਪਈ ਹੈ ਤੇ ਉਸ ਇਤਲਾਹ ਦੇ ਰਿਸਪੌਂਸ ਵਿੱਚ ਥਾਣਾ ਸਹਿਣਾ ਦੀ ਟੀਮ ਇੱਥੇ ਪਹੁੰਚੀ ਹੈ ਤੇ ਨਾਲ ਮੈਂ ਇੱਥੇ ਪਹੁੰਚਿਆ, ਮੌਕੇ ਦਾ ਜਾਇਜ਼ਾ ਲੈ ਰਹੇ ਹਾਂ ਤੇ ਜਿਹੜੇ ਬੋਡੀ ਹੈ ਉਹਨੂੰ ਅਸੀਂ ਉਹਦਾ ਜਾਇਜ਼ਾ ਵੀ ਕੀਤਾ ਹੈ ਤੇ ਨਾਲ ਜਿਹੜੀ ਗੱਡੀ ਹੈ ਉਹਦਾ ਵੀ ਅਸੀਂ ਸਾਰਾ ਉਹਨੂੰ ਚੈੱਕ ਕਰ ਰਹੇ ਹੈਗੇ ਹਾਂ ਤੇ ਜਿਹੜਾ ਵੀ ਅੱਗੇ ਫਰਦਰ ਕੋਰਸ ਆਫ ਐਕਸ਼ਨ ਹੈ ਕਿ ਕਾਜ਼ ਆਫ ਡੈਥ ਕੀ ਹੈ, ਕਿਸ ਤਰ੍ਹਾਂ ਹੋਇਆ, ਕੌਣ ਨਾਲ ਸੀ, ਕਿਵੇਂ ਹੋਇਆ, ਉਹ ਸਾਰਾ ਅਸੀਂ ਉਹਦੀ ਅਸੀਂ ਹੁਣ ਇਨਵੈਸਟੀਗੇਟ ਕਰਾਂਗੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਊਗੀ।